ਹਾਂਜੀ ਮਿੱਤਰੋ, ਇਹ ਸਾਡਾ ਪਹਿਲਾ ਵਲੋਗ ਤੇ ਅੱਜ ਅਸੀਂ ਚੱਲੇ ਹਾਂ ਵਗਰਾਈ ਇਕੱਠੀ ਕਰਨ। ਤੇ ਇਹ ਦੇਖੋ ਜੀ, ਇਹ ਸਾਡੇ ਮਿੱਤਰ, ਯਾਰ ਮਿੱਤਰ, ਤੇ ਇੱਕ ਇਹ ਜੀ, ਇੱਕ ਇਹ ਸਾਡੀ ਟੇਢੀ ਜੁੜੀ,
ਹਾਂਜੀ ਵੀਰੇ, ਸਪੋਰਟ ਕਰਨਾ
ਐਵੇਂ ਕਹਿ, ਐਵੇਂ ਕਹਿ।
ਇੱਕ ਇਹ ਸਾਡਾ ਜੀ, ਇੱਕ ਇਹ ਦੇਖੋ।
ਵੀਰੇ, ਸਪੋਰਟ ਕਰਨਾ ਆਪਣੇ ਗੁਰਸ਼ਰਨ ਭਰਾ ਨੂੰ।
ਉਧਰ ਚੱਲ, ਉਧਰ
ਆ ਜਾਓ।
ਤੇ ਉਧਰ ਚੱਲਦੇ ਆ, ਤੁਹਾਨੂੰ ਵਿਖਾਉਂਦੇ ਆ ਵਗਰਾਈ ਇਕੱਠੀ ਕਰਦੀ।
ਚੱਲ, ਉਧਰ ਚੱਲ।
ਤੇ ਇੱਕ ਵੇਖੋ ਜੀ, ਇਹ ਉਹ ਦਿਨ ਪਿਛਲੀ ਵਾਰ ਲੰਗਰ ਲਾਇਆ ਤੇ ਸਾਲਾ ਪੂਰੀ ਪੇਟੀ ਖਾ ਗਿਆ ਸਮੋਸਿਆਂ ਦੀ।
ਓ ਯਾਰ, ਮੈਂ ਤਾਂ ਬਣਾ ਕੇ ਕਰਨਾ ਏ।
ਇਹਨੂੰ ਕੋਈ ਕਹਿ ਦੇਗਾ ਬੰਦਾ ਆਦਾ ਝੋਟਾ ਝੋਟਾ
ਬੰਦ ਕਰ।
ਇਹ ਤੂੰ ਬੰਦਾ ਹੀ ਬੰਦਾ ਨਹੀਂ ਸਮਝਦਾ।
ਝੋਟਾ ਭਾਜੀ ਝੋਟਾ। ਮਿੱਤਰੋ, ਆਪਣੀ ਪੀਲੀ ਪੱਗ,
ਭਗਵੰਤ ਮਾਨ ਜੀ ਜੋ ਸਾਡੇ ਨਾਲ ਖੜੇ ਨੇ ਵੋਟਾਂ ਦੇ ਉੱਤੇ, ਤੇ ਆਪਾਂ ਹੁਣ ਲੰਗਰ ਲਾਣਾ ਹੈ, ਠੀਕ ਹੈ। ਲੰਗਰ ਦਾ ਵੀ ਆਪਾਂ ਵਲੋਗ ਬਣਾਵਾਂਗੇ ਸਾਰਾ, ਵੇਖਣਾ ਗੁਰਸ਼ਰਨ ਦੀ ਆਈਡੀ ਤੇ ਸਬਸਕ੍ਰਾਈਬ ਕਰ ਲੈਣਾ ਕਿ ਲਾਈਕ ਕਰ ਲੈਣਾ, ਠੀਕ ਹੈ। ਤੇ ਵੇਖੋ ਹੁਣ ਆਹ ਜਿਹੜੀ ਆਪਾਂ ਤੋੜਾਂਗੇ।
ਐ ਭਗਵੰਤ ਮਾਨ, ਮਿਨੀ ਭਗਵੰਤ ਮਾਨ, ਜਿਹਨੂੰ ਵੋਟਾਂ ਨਾ ਕਰਿਓ। ਮੰਤਰੀ ਤੀਹ ਰੁਪਏ ਦਾ ਬ੍ਰੈਸਲੇਟ ਲੈ ਕੇ ਕਹਿੰਦਾ ਚਾਂਦੀ ਦਾ ਲੈ ਕੇ ਆਇਆ।
ਓ ਬੰਦੇ ਨੂੰ ਬੰਦੇ ਨੂੰ ਬੰਦੇ ਹੀ ਨਹੀਂ ਸਮਝਦਾ ਪਿਆ, ਕਹਿੰਦਾ ਮੇਰੇ ਤੋਂ ਵੱਡਾ ਕੋਈ ਹੈ ਹੀ ਨਹੀਂ।
ਵੇਖੋ ਜੀ ਵੇਖੋ, ਤੀਹ ਰੁਪਏ ਦਾ ਲੈ ਕੇ ਤੇ ਚੌੜਾ ਮਾਰਦਾ ਵਾ ਮੇਰੇ ਕੋਲ ਚਾਂਦੀ ਦਾ। ਇਹ ਦੇਖੋ, ਇਹਨੇ ਪਰਨੇ ਦਾ ਟੂਲ ਟੈਕਸ ਬਣਾਇਆ ਹੋਇਆ ਹੈ।
ਕੀ ਹਾਲ ਹੈ ਭਰਾ? ਮੈਂ ਚਾਂਦੀ ਪਾਣੀ
ਇਹ ਦੇਖੋ।
ਨਹੀਂ ਪਰਨਾ ਇਹਦਾ ਨਾ, ਇਹ ਨਾ ਪੱਗ ਲੈਣ ਗਿਆ ਬਾਜ਼ਾਰੋਂ। ਅਗਲੇ ਕਹਿੰਦੇ ਨੇ, ਕਹਿੰਦੇ ਭਰਾ ਦੀ ਪੱਗ ਨੂੰ ਬਖਸ਼ੋ, ਕਹਿੰਦੇ ਭਰਾ ਨੂੰ ਪੱਗ ਜੀ ਬਖਸ਼ੋ।
ਐਨੀ ਮੂੰਹ ਤੇ ਬੇਇੱਜ਼ਤੀ ਕੀਤੀ। ਭਗਵੰਤ ਮਾਨ।
ਤੇ ਹੁਣ ਮਿੱਤਰੋ ਚੱਲੇ ਅਗਲੇ ਘਰ, ਤੇ ਉਹ ਪਤਾ ਨਹੀਂ ਕਿੱਧਰ ਭੱਜੀ ਜਾਂਦਾ ਹੈ। ਤੇ ਹੁਣ ਆਪਾਂ ਚੱਲੇ ਅਗਲੇ ਘਰ।
ਆਪਾਂ ਅੱਗੇ ਅੱਗੇ ਚੱਲਦੇ ਆ।
ਤੇ ਇਹ ਤੇ ਭਾਜੀ ਇੱਧਰ ਵੜ ਗਏ ਨੇ, ਆਪਾਂ ਅੱਗੇ ਜਾਣ ਦੀ ਸਲਾਹ ਕਰ ਰਹੇ ਹਾਂ। ਵਗਰਾਈ ਹੋ ਸਕੀ ਇਕੱਠੀ, ਹੁਣ ਆਪਾਂ ਕਰਾਂਗੇ ਕੱਲ ਤੇ ਲੰਗਰ ਤੇ ਆਪਾਂ ਮਿਲਾਂਗੇ ਤੇਈ ਤਰੀਕ ਨੂੰ। ਆਪਾਂ ਕਰਨੇ ਆ ਬਲੌਗ ਐਂਡ। ਚਲੋ ਬਾਏ।